ਜੀ ਕੀ ਹਾਲ ਚਾਲ ਆ ਮਿੱਤਰੋ, ਮੈਂ ਤੁਹਾਡਾ ਆਪਣਾ Princesirohiwal। ਅੱਜ ਮੈਂ ਤੁਹਾਡੇ ਨਾਲ ਥੋੜੀ ਮੋਟੀ introduction ਜੀ ਕਰਦਾ ਯਾਰ, ਹਨਾ, ਗੱਲਾਂ ਬਾਤਾਂ ਕਰਦੇ ਹਾਂ ਜੇ ਆਪਾਂ। ਮੈਂ ਵੀ ਪਹਿਲੀ ਵਾਰ ਮਤਲਬ ਕਿ ਯਾਰ ਆਹ YouTube 'ਤੇ ਬਣਾਉਣ ਲੱਗਾ ਵੀਡੀਓ ਜੀ ਇੱਕ। ਮੈਂ ਕਿਹਾ ਚੱਲ ਆਪਾਂ ਹੀ ਪਾ ਕੇ ਦੇਖ ਲਈਏ ਕੀ ਗੱਲਬਾਤ ਹੁੰਦੀ ਹੈ, ਕਿਵੇਂ ਬਣਾਉਂਦੇ ਆ, ਕਿਵੇਂ ਨਹੀਂ ਬਣਾਉਂਦੇ, ਹਨਾ। ਕਿੰਨੇ ਕੁ ਆਪਾਂ ਨੂੰ ਮਤਲਬ ਕਿ ਪਿਆਰ ਕਰਦੇ ਆ ਲੋਕੀ, ਕਿੰਨੇ ਕੁ ਨਹੀਂ ਕਰਦੇ। ਵੈਸੇ ਤਾਂ ਆਪਾਂ ਪਹਿਲੀ ਵਾਰੀ ਬਣਾਉਣ ਲੱਗੇ, ਕੋਈ ਉਹ ਨਵੀਂ ਗੱਲ ਨਹੀਂ। ਇੱਕ ਦੋ ਵਾਰੀ ਪਹਿਲਾਂ ਵੀ ਟਰਾਈ ਕੀਤਾ ਯਾਰ, ਪਰ ਇੰਨਾ ਨਹੀਂ ਰਿਸਪੌਂਸ ਆਇਆ, ਨਾ ਇੰਨੀ ਕੋਈ ਗੱਲਬਾਤ ਬਣੀ, ਹਨਾ। ਕੋਈ ਇੰਨੀ ਮਤਲਬ ਕਿ ਨਹੀਂ ਇੰਨੀ ਵੱਲ ਜਿਹਾ ਨਹੀਂ ਹੈਗਾ ਯਾਰ, ਸਹੀ ਗੱਲ ਦੱਸਾਂ ਮੈਂ ਤੁਹਾਨੂੰ, ਹਨਾ, ਵੱਲ ਜਿਹਾ ਨਹੀਂ ਮੈਨੂੰ ਇੰਨਾ ਬਣਾਉਣ ਦਾ, ਤੇ ਤਾਂ ਕਰਕੇ ਚਲੋ ਪਹਿਲਾਂ ਤਾਂ ਆਪਾਂ ਇਸ ਸ਼ੁਰੂਆਤ ਕਰਦੇ ਹਾਂ। ਸਾਰੇ ਭਰਾ ਆਪਣਾ ਕਮੈਂਟਾਂ ਵਿੱਚ ਸਾਰੇ ਦਾ ਪਿੰਡ ਸ਼ਹਿਰ ਦੱਸੋ ਕਿੱਥੋਂ ਕਿੱਥੋਂ ਮੇਰਾ ਤੁਸੀਂ ਵਲੌਗ ਦੇਖਦੇ ਹੋ ਨਿੱਕਾ ਜਿਹਾ, ਹਨਾ। ਆ ਕਿੱਥੇ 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 ਰਹਿੰਦੇ ਹੋ, ਤੁਹਾਡਾ ਨਾਮ ਕੀ ਹੈ, ਸਾਰਾ ਕੁਝ ਦੱਸਿਓ। ਆਪਾਂ ਥੋੜ੍ਹੀ ਮੋਟੀ ਗੱਲਾਂ ਬਾਤਾਂ ਕਰਦੇ ਹਾਂ। ਅੱਜ ਮੈਂ ਲਾਈ ਨਾ ਬਈ ਨਾਈਟ ਸ਼ਿਫਟ ਡਿਊਟੀ ਤੇ। ਅੱਜ ਮੈਂ ਆਹ ਦੇਖੋ ਕੰਮ ਦੀ ਵਰਦੀ ਪਾ ਰੱਖੀ ਹੈ ਸਿਕਿਉਰਿਟੀ, ਹਨਾ, ਡਿਊਟੀ ਤੇ। ਤੁਹਾਨੂੰ ਦਿਖਾਵਾਂ, ਲੋਕੇਸ਼ਨ ਚੈੱਕ ਕਰਾਵਾਂ। ਆ ਕਰੋ ਮਿੱਤਰੋ ਲੋਕੇਸ਼ਨ ਚੈੱਕ। ਇਹ ਥੋੜ੍ਹਾ ਜਿਹਾ ਮੈਂ ਮਤਲਬ ਕਿ ਆਇਆ ਹੋਇਆ ਸੀ ਇੱਧਰਲੀ ਸਾਈਡ, ਮੈਂ ਕਿਹਾ ਚਲੋ ਇੱਧਰੋਂ ਸਟਾਰਟ ਕਰਦੇ। ਇੱਧਰੋਂ ਆ ਦੇਖੋ, ਇੱਧਰੋਂ ਸੋਹਣੇ ਬਣਦੀ ਸੀ ਲੋਕੇਸ਼ਨ ਵੀਡੀਓ। ਤੇ ਆਹ ਦੇਖੋ ਇੱਧਰੋਂ ਮੈਂ ਤੁਹਾਨੂੰ ਦਿਖਾਉਂਦਾ ਲੋਕੇਸ਼ਨ। ਗੱਲਬਾਤ ਆ ਮੋਹਾਲੀ 'ਚ ਆ ਇਹ ਵੀਰੇ। ਮੋਹਾਲੀ ਦਾ ਮੈਨੂੰ ਸੈਕਟਰ ਵਗੈਰਾ ਦਾ ਪਤਾ ਨਹੀਂ ਵੈਸੇ ਯਾਰ, ਮੈਨੂੰ ਨਵਾਂ ਆਇਆ ਨਾ ਮੈਂ ਇੱਧਰ, ਤਾਂ ਕਰਕੇ ਮੈਨੂੰ ਇਹ ਨੌਲੇਜ ਹੀ ਹੈ ਨਹੀਂ ਯਾਰ, ਹਨਾ। ਬਾਕੀ ਆਏ ਆ ਗੱਲਬਾਤ ਪੂਰੀ ਸੋਹਣੀ ਲਾ ਰੱਖੀ ਆ। ਇੱਧਰ ਆਹ ਹੈਗਾ ਇੱਕ ਬੈਸਟ ਬੈਸਟ ਮਾਲ ਜਾ। ਹੋਰ ਸੁਣਾਓ ਕੀ ਹਾਲ ਚਾਲ ਆ ਤੁਹਾਡੇ ਸਾਰਿਆਂ ਦੇ, ਠੀਕ ਹੋ? I hope ਤੁਸੀਂ ਠੀਕ ਹੀ ਹੋਵੋਗੇ ਯਾਰ, ਮੌਜਾਂ ਮਾਣਿਆ ਕਰੋ ਮੇਰੇ ਵਾਂਗੂ, ਕੋਈ ਵੱਡੀ ਗੱਲ ਨਹੀਂ, ਐਸ਼ ਕਰੋ ਐਸ਼। ਹੋਰ ਸੁਣਾਓ ਮੇਰੇ ਭਰਾ, ਕਿੱਥੋਂ ਕਿੱਥੋਂ ਦੇਖਦੇ ਆ ਮੈਨੂੰ, ਕੀ ਕੀ ਡਿਊਟੀ ਕਰਦੇ, ਸਾਰਾ ਕੁਝ ਦੱਸੋ ਮੈਨੂੰ। ਆਪਾਂ ਅੱਜ ਸਾਰੀਆਂ ਗੱਲਾਂ ਹੀ ਕਰਨੀਆਂ ਤੁਹਾਡੇ ਨਾਲ, ਆਪਾਂ ਇੱਦਾਂ ਮਾੜੇ ਮੋਟੇ ਜਿਹੀ ਗੱਲਾਂ ਬਾਤਾਂ ਕਰਿਆ ਕਰਾਂਗੇ। ਕਰੋ ਪਿਆਰ ਆਪਾਂ ਨੂੰ, ਦਿਓ ਰਿਪਲਾਈ ਵੱਧ ਤੋਂ ਵੱਧ, ਕਮੈਂਟਾਂ ਵਿੱਚ ਰਿਪਲਾਈ ਕਰਿਓ ਮੇਰਾ। ਅੱਜ ਮੈਂ ਪਹਿਲੀ ਵਾਰੀ ਐਂ ਮੈਂ ਬਣਾਉਣ ਲੱਗਿਆ, ਤਾਂ ਮੈਨੂੰ ਨਿਰਾਸ਼ ਨਾ ਕਰਿਓ ਕਿ ਵੀ ਹਾਂ ਤੈਨੂੰ ਬਣਾਉਣਾ ਨਹੀਂ ਆਉਂਦਾ, ਆਏ ਆ ਓਏ ਆ ਫਲਾਨਾ ਕੁਛ ਵੀ, ਇੱਦਾਂ ਦੀ ਗੱਲ ਕਰਕੇ ਨਿਰਾਸ਼ ਨਾ ਕਰਿਓ ਮੇਰੇ ਵੀਰੋ। ਤੁਹਾਡੇ ਨਾਲ ਪਿਆਰ ਆਪਾਂ ਤੁਹਾਡੇ ਨਾਲ ਤਾਂ ਹੀ ਆਪਾਂ ਗੱਲਬਾਤ ਕਰਨ ਲੱਗੇ ਹਾਂ। ਬਾਕੀ ਯਾਰ ਨਾ ਥੋੜ੍ਹੀ ਜਿਹੀ ਨਾ ਇੱਧਰ ਆਵਾਜ਼ ਦੀ ਦਿੱਕਤ ਆਉਂਦੀ ਆ ਨਾ, ਆਹ ਆਵਾਜ਼ ਇੱਧਰ ਥੋੜ੍ਹੀ ਖਰਾਬ ਆ, ਕਿਉਂਕਿ ਯਾਰ ਨਾ ਇੱਧਰ ਕੰਮ ਚੱਲੀ ਜਾਂਦਾ ਇਹ, ਮਤਲਬ ਕਿ ਜਿਹੜੀ ਸਾਈਡ 'ਤੇ ਮੈਂ ਲੱਗਿਆ ਹੋਇਆ ਹਨਾ, ਇਹ ਸਾਈਡ ਮਤਲਬ ਕਿ ਅੱਗੋਂ ਅੱਗੋਂ ਫਰੰਟ ਇੱਕ ਵਾਰੀ ਬਣਾ ਰੱਖੇ ਕਿ ਹਾਂ ਕਿ ਸੋਹਣਾ ਲੱਗੇ, ਪਰ ਪਿੱਛੇ ਇਹ ਕੰਮ ਚੱਲੀ ਜਾਂਦਾ, ਚੈੱਕ ਕਰੋ ਵੱਡੀਆਂ ਵੱਡੀਆਂ ਮਸ਼ੀਨਾਂ ਇੱਥੇ ਪਿੱਛੇ ਕੰਮ ਚੱਲੀ ਜਾਂਦਾ ਨਾ, ਉਹਦੇ ਕੋਲ ਕਿੱਡਾ ਵੱਡਾ। ਆਹ ਦੇਖੋ ਥੋੜ੍ਹਾ ਪਿੱਛੇ ਨਾ ਕੰਮ ਚੱਲੀ ਜਾਂਦਾ, ਇਸ ਕਰਕੇ ਥੋੜ੍ਹੀ ਆਵਾਜ਼ ਦੀ ਦਿੱਕਤ ਆ, ਹੋਰ ਕੋਈ ਚੱਕਰ ਵਾਲੀ ਗੱਲ ਨਹੀਂ। ਬਾਕੀ ਓਕੇ ਰਿਪੋਰਟਾਂ ਸਾਰੀਆਂ ਕਰਾਂਗੇ ਹੌਲੀ ਹੌਲੀ ਆਪਾਂ, ਵੱਧ ਤੋਂ ਵੱਧ ਆਪਾਂ ਨੂੰ ਸਪੋਰਟ ਕਰਿਓ ਫੁੱਲ। ਹੌਲੀ ਹੌਲੀ ਆਪਾਂ ਇਹ ਆਪਾਂ ਨੂੰ ਹੌਲੀ ਹੌਲੀ ਸਮਾਂ ਬੀਤੂਗਾ ਯਾਰ, ਪਤਾ ਵੀ ਲੱਗੂਗਾ ਕਿਵੇਂ ਬਣਾਈ ਦਾ ਹੁੰਦਾ ਹਨਾ, ਵਾ ਗੱਲਬਾਤ ਕਿਵੇਂ ਸ਼ੁਰੂ ਕਰੀਦੀ ਕਿਵੇਂ ਨਹੀਂ। ਹਾਂ ਨਿੱਕੇ ਮੋਟੇ ਵਲੋਗ ਊਂ ਲੈ ਕੇ ਆਇਆ ਕਰਾਂਗੇ ਆਪਾਂ ਕਿ ਬਈ ਹਾਂ ਇੱਦਾਂ ਇੱਦਾਂ ਕੁਛ ਵੀ। ਤੇ ਬਾਕੀ ਯਾਰ ਪਤਾ ਹੀ ਤੁਹਾਨੂੰ, ਆਪਣੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ ਯਾਰ, ਸਬਸਕ੍ਰਾਈਬ ਕਰਿਓ ਵੱਧ ਤੋਂ ਵੱਧ ਜਿੰਨਾ ਹੋ ਸਕੇ ਓਨਾ ਸਬਸਕ੍ਰਾਈਬ ਕਰੋ। ਤੁਹਾਡੇ ਪਿਆਰ ਨਾਲ ਹੀ ਅੱਜ ਆਪਾਂ ਸ਼ੁਰੂਆਤ ਕਰਾਂਗੇ, ਤੁਹਾਡੇ ਪਿਆਰ ਨਾਲ ਹੀ ਖਤਮ ਕਰਾਂਗੇ।
ਆਹ ਦੇਖੋ ਥੋੜ੍ਹਾ ਜਿਹਾ ਇੱਧਰ ਚੇਅਰ ਲੱਗੀਆਂ ਹੋਈਆਂ ਵਗੈਰਾ। ਆਹ ਮਸ਼ੀਨ ਚੈੱਕ ਕਰੋ ਬਾਬੇ, ਉਹ ਕਿੱਡੀ ਵੱਡੀ ਮਸ਼ੀਨ ਆ। ਮੈਂ ਕਹਿੰਦਾ ਬਈ ਬਹੁਤ ਡੂੰਘਾਈ 'ਚ ਆਉਂਦੀ ਆ ਮਸ਼ੀਨ ਜੀ। ਕਰੋ ਚੈੱਕ, ਜੇ ਤੁਹਾਨੂੰ ਦਿਖਦਾ ਹੋਵੇ ਪਾਣੀ ਕਿਵੇਂ ਡੁੱਲੀ ਜਾਂਦਾ ਜੀ, ਦੇਖੋ। ਅੰਬਰਾਂ ਨੂੰ ਹੀ ਹੱਥ ਪਾਈ ਜਾਂਦੀ ਆ, ਅੰਬਰਾਂ ਨੂੰ ਹੀ। ਬਹੁਤ ਵੱਡੀ ਮਸ਼ੀਨ ਆ, ਬਹੁਤ ਜ਼ਿਆਦਾ ਡੂੰਘੀ ਜਾਂਦੀ ਆ ਮੇਰੇ ਵੀਰੋ, ਚੈੱਕ ਕਰੋ ਤੁਸੀਂ ਇਹਨੂੰ। ਜਾਣ ਤੇ ਆਉਣ 'ਚ ਬਹੁਤ ਟਾਈਮ ਲੱਗ ਜਾਂਦਾ, ਬਹੁਤ ਡੂੰਘੀ ਜਾਂਦੀ ਆ। ਚਲੋ ਇਹਦਾ ਹੁਣ ਵੱਡੀਆਂ ਬਿਲਡਿੰਗਾਂ ਬਣਦੀਆਂ ਬਈ, ਫਿਰ ਓਡੀ ਵੱਡੀ ਵੱਡੀ ਮਸ਼ੀਨਾਂ ਹੋਣਗੀਆਂ, ਹਨਾ। ਹੋਰ ਸੁਣਾਓ, ਬਾਕੀ ਠੀਕ ਠਾਕ ਹੋ ਸਾਰੇ ਜਣੇ? ਯਾਰ ਵਧੀਆ ਰਿਹਾ ਕਰੋ, ਹੱਸ ਖੇਡ ਕੇ ਦਿਨ ਲੰਘਾਇਆ ਕਰੋ। ਦੁਨੀਆਦਾਰੀ ਤੇ ਹੈ ਹੀ ਕੀ, ਹੱਸੀਆਂ ਖੇਡੀਆਂ ਹੀ ਆ, ਇਹੀ ਆਪਾਂ ਇੰਜੋਏ ਕਰਨੀ ਆ, ਇਹਨੂੰ ਲਾਈਫ ਕਹਿੰਦੇ ਆ। ਹੋਰ ਕੀ ਕੁਛ ਆ, ਕੁਛ ਹੈ ਨਹੀਂ ਗਾ, ਨਜ਼ਾਰੇ ਆ, ਲਓ ਜਿੰਨੇ ਮਰਜ਼ੀ, ਕਿਸੇ ਦੀ ਫਿਕਰ ਨਾ ਕਰੋ, ਕੋਈ ਕੁਛ ਕਹਿੰਦਾ, ਕੋਈ ਨਹੀਂ ਕੁਛ ਕਹਿੰਦਾ, ਆਪਦੀ ਮਰਜ਼ੀ ਮਸਤ ਮੌਲਾ ਰਹੋ, ਕੋਈ ਚੱਕਰ ਨਹੀਂ, ਨਜ਼ਾਰੇ ਲਓ। ਘਰ ਨੂੰ ਆਪਦੇ ਨੂੰ ਦੇਖੋ ਵੀ ਹਾਂ ਘਰ ਸਾਡਾ ਕਿਵੇਂ ਅਸੀਂ ਚਲਾਈਏ, ਕਿਵੇਂ ਅਸੀਂ ਸਰਵਾਈਵ ਕਰੀਏ ਘਰ ਦਾ, ਉੱਦਾਂ ਉੱਦਾਂ ਰਹੋ, ਆਪਦੇ ਨਜ਼ਾਰੇ ਲਓ। ਆਹ ਦੇਖੋ ਅੱਜ ਆਪਾਂ ਵੀ ਹਰ ਇੱਕ ਬੰਦਾ ਹੀ ਕੰਮ ਕਰਦਾ ਯਾਰ, ਕੋਈ ਆਪਾਂ ਵੱਖਰੇ ਦਾ ਕੰਮ ਕਰਦੇ ਨਹੀਂ ਬਈ, ਹਨਾ। ਹਰ ਇੱਕ ਬੰਦਾ ਹੀ ਕੰਮ ਕਰਦਾ, ਕੋਈ ਐਡੀ ਕੋਈ ਵੱਡੀ ਗੱਲ ਨਹੀਂ। ਕੋਈ ਚੱਲ ਜਿਨ੍ਹਾਂ ਦੇ ਵੀ ਟਰੱਕ ਚੱਲਦੇ ਆ ਅੰਬਾਨੀ ਅਡਾਨੀਆਂ ਦੇ, ਉਹਦੇ ਚੱਲ ਠੀਕ ਆ, ਉਹਨਾਂ ਦਾ ਬਹਿ ਕੇ ਵੀ ਸਰ ਜਾਂਦਾ, ਪਰ ਆਪਣੇ ਵਰਗੇ ਨੂੰ ਤਾਂ ਵੀ ਕੰਮ ਕਰਨਾ ਪੈਂਦਾ, ਫਿਰ ਹੀ ਦੋ ਵਕਤ ਦੀ ਰੋਟੀ ਚੰਗੀ ਮਿਲਦੀ ਆ, ਹਨਾ। ਹਾਂ, ਕੰਮ ਕਰੋ ਇਸ ਕਰਕੇ ਵਧੀਆ, ਐਸ਼ ਉਡਾਓ ਆਪਦੀ, ਜਿੰਨਾ ਕਮਾਇਆ ਓਨਾ ਉਡਾਓ, ਜਿੰਨੀ ਹੋ ਸਕੇ ਉਨੀ ਸੇਵਿੰਗ ਵੀ ਕਰੋ, ਕਿ ਐ ਨਹੀਂ ਸਾਰੇ ਉਡਾ ਦਿਓ, ਬਚਾਓ ਵੀ। ਸਾਰੇ ਬੰਦੇ ਕੰਮ ਹੀ ਕਰਦੇ ਆ ਬਈ ਯਾਰ। ਆਹ ਦੇਖ ਲਓ ਹੁਣ ਹਨਾ, ਵਿਚਾਰੇ ਰਾਤਾਂ ਕਾਲਾਂ ਹੀ ਕਰੀ ਜਾਂਦੇ ਆ ਵੀ। ਦੇਖੋ ਵਿਚਾਰੇ ਕਿੱਥੇ ਵੜੇ ਹੋਏ ਆ, ਕਿੱਡੀਆਂ ਕਿੱਡੀਆਂ ਮਸ਼ੀਨਾਂ ਨਾਲ ਵਿਚਾਰੇ ਮੱਥਾ ਮਾਰਦੇ ਆ ਵੀ ਯਾਰ, ਹਨਾ। ਇਹਨਾਂ ਦੀ ਬਈ ਜ਼ਿੰਦਗੀ ਹੈ ਯਾਰ, ਇਹਨਾਂ ਨੇ ਵੀ ਆਪਦਾ ਬੱਚੇ ਪਾਲਣੇ ਆ, ਪੇਟ ਪਾਲਣਾ, ਆਪਦਾ ਘਰ ਚਲਾਉਣਾ, ਹਨਾ। ਇਹ ਵੀ ਵਿਚਾਰੇ ਕਿੱਡੀ ਕਿੱਡੀ ਮਸ਼ੀਨਾਂ ਨਾਲ ਜ਼ਿੰਦਗੀ ਨਾਲ ਖੇਡਦੇ ਆਪਣੇ। ਇਹਨਾਂ ਐਡੀਆਂ ਐਡੀਆਂ ਬਈ ਵੱਡੀਆਂ ਮਸ਼ੀਨਾਂ, ਜੇ ਕੋਈ ਮਾੜੀ ਮੋਟੀ ਊਚ ਨੀਚ ਹੋਏ ਤਾਂ ਬਈ ਇਹਨਾਂ ਦੀ ਜਾਨ ਵੀ ਜਾ ਸਕਦੀ ਹੈ, ਕਿ ਨਹੀਂ? ਹਾਂ, ਸਾਰਾ ਕੁਛ ਯਾਰ ਇਹਨਾਂ ਨੂੰ ਵੀ ਵਿਚਾਰਿਆਂ ਨੂੰ ਐਂ ਲੱਗਦਾ ਕਿ ਬਈ ਹਾਂ ਸਾਡੇ ਹੀ ਬਾਲ ਬੱਚੇ ਆ, ਉਹ ਵੀ ਸੌਖੀ ਜ਼ਿੰਦਗੀ ਜੀਣ, ਉਹਨਾਂ ਦੀ ਵੀ ਖੁਆਇਸ਼ਾਂ ਪੂਰੀਆਂ ਹੋਣ, ਤਾਂ ਹੀ ਇਹ ਵਿਚਾਰੇ ਇੱਥੇ ਨਹੀਂ ਖੁੱਲਝਦੇ ਇੰਨਾ। ਚਲੋ ਕੌਣ ਅੱਜ ਦੀ ਦਿਹਾੜੀ 'ਚ ਇੰਨਾ ਕੋਈ ਕੰਮ ਕਰਦਾ, ਕੌਣ ਕਿਹਦਾ ਸੋਚਦਾ, ਕੋਈ ਨਹੀਂ ਕਿਸੇ ਦਾ ਬਈ, ਹੱਥ ਨੂੰ ਹੱਥ ਖਾਂਦਾ। ਬਾਕੀ ਲੋਕੇਸ਼ਨ ਚੈੱਕ ਕਰੋ ਕਿੰਨੀ ਸੋਹਣੀ ਆ। ਚਲੋ ਮਿੱਤਰੋ, ਬਹੁਤ ਅੱਜ ਲਈ ਇੰਨਾ ਕੁ, ਆਪਾਂ ਫਿਰ ਗੱਲਬਾਤ ਕਰਾਂਗੇ। ਬਾਕੀ ਤੁਸੀਂ ਕਮੈਂਟ ਕਰਕੇ ਮੇਰਾ ਬਈ ਫੁੱਲ ਰਿਪਲਾਈ ਕਰਿਓ ਕਿ ਵੀ ਕਿੱਥੋਂ ਕਿੱਥੋਂ ਤੁਸੀਂ ਆਹ ਦੇਖਿਆ ਮੇਰਾ, ਮਤਲਬ ਕਿ ਨਿੱਕੀ ਮੋਟੀ ਗੱਲਬਾਤ ਕੀ ਇਹਨੂੰ ਕਹੀਏ, ਵਲੌਗ ਕਹੀਏ, ਮਿੰਨੀ ਵਲੌਗ ਕਹੀਏ, ਚਲੋ ਕੋਈ ਗੱਲ ਨਹੀਂ, ਉਹ ਵੀ ਤੁਸੀਂ ਮੈਨੂੰ ਦੱਸਿਓ। ਤੇ ਬਾਕੀ ਮੇਰੀ ਕੀ ਗੱਲਬਾਤ ਹੈ, ਕਿੱਦਾਂ ਮੈਂ ਅੱਗੇ ਇੱਦਾਂ ਦੇ ਲਿਆਇਆ ਕਰਾਂ ਵੀਡੀਓ ਕਿ ਨਾ ਲਿਆਵਾਂ, ਤੁਹਾਡੇ ਸਿਰ ਤੇ ਆ। ਚਲੋ thank you, ਧੰਨਵਾਦ। ਆਪਣੇ ਚੈਨਲ ਸਬਸਕ੍ਰਾਈਬ ਕਰਨਾ ਨਾ ਭੁੱਲਿਓ, ਬਸ ਇੰਨੀ ਮਿਹਰਬਾਨੀ ਤੁਹਾਡੇ ਲਈ, ਹੋਰ ਕੋਈ ਚੱਕਰ ਨਹੀਂ। Okay bye, love you.